ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਛੇ ਵਜੇ ਦੀਆਂ ਛੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਦਿੱਲੀ ਤੋਂ। ਦਿੱਲੀ ਦੇ ਵਿੱਚ ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ ਕੀਤਾ ਗਿਆ। Delhi Police ਨੇ ਤਿੰਨ ਟੈਰਰਿਸਟ ਜਿਹੜੇ ਨੇ ਗ੍ਰਿਫਤਾਰ ਕੀਤੇ ਨੇ। Punjab, ਐਮਪੀ ਤੇ UP ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਹ ਇਹਨਾਂ ਦੇ ਲਿੰਕ Pakistani don Shahzad Bhatti ਦੇ ਨਾਲ ਜਾ ਕੇ ਜੁੜੇ ਨੇ। ISI ਦੇ ਨਾਲ ਵੀ ਇਹ ਸਾਰੇ ਦਹਿਸ਼ਤਗਰਦ ਸੰਪਰਕ ਸਨ। Punjab ਤੋਂ ਹਰਗੁਣਪ੍ਰੀਤ ਸਿੰਘ ਨਾਮ ਦਾ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਨੇ ਗੁਰਦਾਸਪੁਰ ਦੇ ਵਿੱਚ ਗ੍ਰੇਨੇਡ ਅਟੈਕ ਕੀਤਾ ਸੀ। Delhi Police ਨੇ ਜੋ ਜਾਣਕਾਰੀ ਸਾਂਝੀ ਕੀਤੀ ਹੈ, ਉਸ ਦੇ ਮੁਤਾਬਿਕ ਗੁਰਦਾਸਪੁਰ 'ਚ ਗ੍ਰੇਨੇਡ ਅਟੈਕ ਦਾ ਇਹ ਦੋਸ਼ੀ ਹੈ। ਦਹਿਸ਼ਤਗਰਦਾਂ ਤੋਂ ਪਿਸਤੌਲ ਬਰਾਮਦ ਹੋਏ ਨੇ, ਕਾਰਤੂਸ ਬਰਾਮਦ ਹੋਏ ਨੇ। ਇੰਟਰਨੈਸ਼ਨਲ terror module ਨਾਲ ਜੁੜੇ ਹੋਰ ਅੱਤਵਾਦੀਆਂ ਦੀ ਵੀ Delhi Police ਭਾਲ ਕਰ ਰਹੀ ਹੈ।
और इसमें तीन लोग arrest किए गए हैं। ये इनमें से एक आदमी जो है वो Punjab का है, हरगुनप्रीत सिंह, उन्नीस साल का। एक एक आदमी Punjab का है, हरगुनप्रीत हरगुनप्रीत हरगुणप्रीत सिंह हरगुनप्रीत सिंह उन्नीस साल का Punjab का है। दूसरा आदमी इसमें जो है वो एक प्रजापति है, जो कि विकास प्रजापति, उन्नीस साल का, ये लड़का दतिया Madhya Pradesh का है। और तीसरा एक आरिफ है जो कि बिजनौर उत्तर प्रदेश का है। इनके उसमें दो तीन जगह और भी थी जहाँ पे इन्होंने रेकी की थी। वो जगह अमृतसर की भी थी, एक जगह और भी थी जहाँ इन्होंने रेकी की हुई थी। तो उन जगहों पे भी ये पोटेंशियल था, मतलब संभावित था कि भविष्य में जहाँ की इन्होंने रेकी की है, ये ग्रुप वहाँ भी इस तरह की घटना को अंजाम दे। अभी रिकवरी में इनके पास से एक पिस्टल मिली है, थर्टी की पिस्टल है जो कि विकास प्रजापति के पास से मिली with ten live cartridges. Plus इस घटना के जो इन्होंने रेकी किए हुए थे वो वीडियोस, इनकी बहुत सारी आपस की इंक्रिमिनेटिंग चैट्स जहाँ पे इनको डायरेक्शन मिल रही है, वॉइस नोट्स जो कि इस घटना के बारे में बता रहे हैं या और फ्यूचर की घटनाएं जो इनके करने के प्लान थे उनके बारे में बता रहे हैं, वो सारी चीज़ें इनके इलेक्ट्रॉनिक एविडेंसेस के तौर पे मिले।
ਤੇ ਅਗਲੀ ਵੱਡੀ ਖਬਰ, ਬ੍ਰੇਕਿੰਗ ਨੰਬਰ ਪੰਜ, ਮੁੱਖ ਮੰਤਰੀ ਮਾਨ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇੱਕ ਚਿੱਠੀ ਲਿਖੀ ਗਈ ਹੈ ਔਰ ਚਿੱਠੀ ਦੇ ਵਿੱਚ ਐਫ ਸੀ ਆਈ ਦੇ ਜਨਰਲ ਮੈਨੇਜਰ ਦੀ ਨਿਯੁਕਤੀ ਦਾ ਮੁੱਦਾ ਚੱਕਿਆ ਗਿਆ ਹੈ। ਉਹਨਾਂ ਕਿਹਾ ਕਿ ਐਫ ਸੀ ਆਈ ਦਾ Punjab ਦਾ ਜਿਹੜਾ ਜੀਐਮ ਹੈ, ਉਹ Punjab ਦਾ ਹੀ ਆਈਏਐਸ ਅਧਿਕਾਰੀ ਹੋਵੇ ਔਰ ਗ੍ਰਹਿ ਮੰਤਰੀ ਤੋਂ ਉਹਨਾਂ ਨੇ ਨਿੱਜੀ ਦਖਲ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਇਹ Punjab ਦੇ ਪੈਨਲ ਚੋਂ ਹੀ ਜੀਐਮ ਲਾਇਆ ਜਾਵੇ, Punjab ਦੇ ਤਜਰਬੇਕਾਰ ਅਧਿਕਾਰੀ ਨੂੰ ਹੀ ਇਸ ਦਾ ਜ਼ਿੰਮਾ ਮਿਲੇ।
ਉਹਨਾਂ ਕਿਹਾ ਕਿ ਬਾਹਰੀ ਅਧਿਕਾਰੀ Punjab ਦੇ ਹਾਲਾਤ ਦਾ ਜਾਣਕਾਰ ਨਹੀਂ ਹੋਏਗਾ। Punjab ਸਰਕਾਰ ਵੱਲੋਂ ਸੋਧਿਆ ਹੋਇਆ ਪੈਨਲ ਭੇਜਿਆ ਜਾਏ ਭੇਜਿਆ ਗਿਆ ਸੀ, ਪਰ ਸਾਨੂੰ ਪਤਾ ਲੱਗਿਆ ਕਿ ਸਿਵਲ ਸਰਵਿਸਿਜ਼ ਬੋਰਡ ਨੇ ਇਸ ਪੈਨਲ ਨੂੰ ਮਨਜ਼ੂਰ ਨਹੀਂ ਕੀਤਾ। Punjab ਦੀ ਥਾਂ ਤੇ ਕਿਸੇ ਹੋਰ ਕੈਡਰ ਦੇ ਆਈਏਐਸ ਅਧਿਕਾਰੀ ਨੂੰ ਨਿਯੁਕਤ ਕਰਨ ਦੀ ਤਿਆਰੀ ਹੈ, ਜੋ ਸੀਐਮ ਨੇ ਚਿੱਠੀ ਦੇ ਵਿੱਚ ਲਿਖਿਆ। ਉਹਨਾਂ ਕਿਹਾ ਕਿ Punjab ਲਈ ਹਮੇਸ਼ਾ ਤੋਂ ਹੀ Punjab ਕੈਡਰ ਦਾ ਅਧਿਕਾਰੀ ਨਿਯੁਕਤ ਕੀਤਾ ਜਾਂਦਾ ਹੈ ਔਰ ਲੰਮੇ ਸਮੇਂ ਤੋਂ ਚੱਲੀ ਆ ਰਹੀ ਇਸ ਰਵਾਇਤ ਨੂੰ ਕਾਇਮ ਰੱਖਿਆ ਜਾਵੇ। Punjab 'ਚ ਫਸਲ ਖਰੀਦ ਦਾ ਕੰਮ ਪੂਰੇ ਦੇਸ਼ ਦੇ ਲਈ ਅਹਿਮ ਹੈ ਤੇ ਇਸ ਸੰਵੇਦਨਸ਼ੀਲ ਪ੍ਰਣਾਲੀ 'ਚ ਕਿਸੇ ਤਰ੍ਹਾਂ ਦੀ ਤਬਦੀਲੀ ਦੇ ਦੂਰਗਾਮੀ ਨਤੀਜੇ ਹੋ ਸਕਦੇ ਨੇ। ਸੀਐਮ ਨੇ ਕਿਹਾ ਕਿ Punjab 'ਚ ਐਫਸੀਆਈ ਦਾ ਕੰਮ ਰਾਜ ਦੀ ਖੇਤੀਬਾੜੀ ਪ੍ਰਣਾਲੀ ਅਤੇ ਰਾਸ਼ਟਰੀ ਖੁਰਾਕ ਖਰੀਦ ਪ੍ਰਣਾਲੀ ਦੇ ਨਾਲ ਡੂੰਘੇ ਤੌਰ ਤੇ ਜੁੜਿਆ ਹੋਇਆ। ਸੋ Punjab ਕੈਡਰ ਦੇ ਅਧਿਕਾਰੀਆਂ ਨੂੰ ਸੂਬੇ 'ਚ ਖਰੀਦ, ਸਟੋਰੇਜ ਤੇ ਵੰਡ ਪ੍ਰਣਾਲੀਆਂ ਦਾ ਚੰਗਾ ਤਜਰਬਾ ਹੈ, ਜੋ ਕਿ ਰਾਜ ਸਰਕਾਰ ਤੇ ਕੇਂਦਰੀ ਏਜੰਸੀਆਂ ਵਿਚਕਾਰ ਬਿਹਤਰ ਤਾਲਮੇਲ ਤੇ ਕੁਸ਼ਲਤਾ ਨੂੰ ਯਕੀਨੀ ਬਣਾਉਣ ਦੇ ਲਈ ਜ਼ਰੂਰੀ ਹੈ। ਤੇ ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਦੇ ਕਰੀਬੀ ਦੀ। ਛੇ ਦਿਨ ਦੇ ਵਿਜੀਲੈਂਸ ਰਿਮਾਂਡ ਤੇ ਭੇਜਿਆ ਗਿਆ ਹੈ ਸ਼ਰਾਬ ਵਪਾਰੀ ਹਰਪ੍ਰੀਤ ਸਿੰਘ ਗੁਲਾਟੀ ਨੂੰ। ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ, ਗ੍ਰਿਫਤਾਰ ਕਰਕੇ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ ਔਰ ਮਜੀਠੀਆ ਨਾਲ ਜੁੜੇ ਕੇਸ ਦੇ ਵਿੱਚ ਹੀ ਵਿਜੀਲੈਂਸ ਵੱਲੋਂ ਇਹ ਗ੍ਰਿਫਤਾਰੀ ਪਾਈ ਗਈ ਹੈ। ਇਹ ਵੀ ਹੋ ਸਕਦਾ ਕਿ ਅਗਲੇ ਦਿਨਾਂ 'ਚ ਦੋਨਾਂ ਨੂੰ ਆਮਣੇ ਆਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾਵੇ। ਦਸ ਕਰੋੜ ਰੁਪਏ ਦੇ ਲੈਣ ਦੇਣ ਦਾ ਇਹ ਮਾਮਲਾ ਹੈ ਔਰ ਜਾਣਕਾਰੀ ਦੇ ਮੁਤਾਬਕ ਬਿਕਰਮ ਮਜੀਠੀਆ, ਜੋ ਵਿਜੀਲੈਂਸ ਦੇ ਕੋਲ ਜਾਣਕਾਰੀ ਹੈ ਜਾਂ ਵਿਜੀਲੈਂਸ ਨੇ ਜਿਸ ਆਧਾਰ ਤੇ ਇਹ ਗ੍ਰਿਫਤਾਰ ਕੀਤਾ, ਉਸ ਦੇ ਮੁਤਾਬਕ ਕਿ ਇਸ ਪੈਸੇ ਨਾਲ ਸ਼ਿਮਲਾ ਤੇ ਦਿੱਲੀ ਦੇ ਵਿੱਚ ਪ੍ਰਾਪਰਟੀ ਖਰੀਦੀ ਗਈ ਸੀ। ਇਹ ਜਾਣਕਾਰੀ ਕੋਰਟ ਦੇ ਵਿੱਚ ਵੀ ਸਾਂਝੀ ਕੀਤੀ ਗਈ ਹੈ ਔਰ ਉਸੇ ਸਬੰਧ ਦੇ ਵਿੱਚ ਹਰਪ੍ਰੀਤ ਗੁਲਾਟੀ ਦੀ ਗ੍ਰਿਫਤਾਰੀ ਹੋਈ ਹੈ, ਜਿਸ ਨੂੰ ਛੇ ਦਿਨ ਦੇ ਵਿਜੀਲੈਂਸ ਰਿਮਾਂਡ ਤੇ ਭੇਜ ਦਿੱਤਾ ਗਿਆ।
ਨੇ ਜੀ ਇੱਕ ਅਰਜ਼ੀ ਲਾਈ ਸੀ ਪੁਲਿਸ ਰਿਮਾਂਡ ਲੈਣ ਵਾਸਤੇ ਮਿਸਟਰ ਗੁਲਾਟੀ ਨੂੰ arrest ਕਰਕੇ, ਜਿਹੜੇ ਕਿ ਇਹਨਾਂ ਦਾ ਹੀ ਗਵਾਹ ਹੈ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ। ਸੋ ਅਸੀਂ ਕੋਰਟ ਨੂੰ ਉਹੀ ਜ਼ਾਹਿਰ ਕੀਤਾ ਕਿ ਜੀ ਜੇ ਤੁਸੀਂ ਆਪਣੇ ਗਵਾਹ ਨੂੰ ਵੀ ਗ੍ਰਿਫਤਾਰ ਕਰਕੇ ਪੇਸ਼ ਕਰਾ ਕੇ ਇਹ ਸੋਚਦੇ ਹੋ ਕਿ ਮਾਰ ਕੁਟਾਈ ਕਰਕੇ ਕੋਈ ਬਿਆਨ ਹਾਸਲ ਕਰ ਲੋਗੇ, ਤੇ ਐਟਲੀਸਟ ਕੋਰਟ ਇਸ ਚੀਜ਼ ਨੂੰ ਪਰਮਿਟ ਨਹੀਂ ਕਰ ਸਕਦਾ। ਸੋ ਪ੍ਰੋਵੀਜ਼ਨਸ ਇੰਡੀਅਨ ਐਵੀਡੈਂਸ ਐਕਟ ਦੀਆਂ, code of criminal procedure, B N S S ਦੀਆਂ ਸਾਰੀਆਂ ਬੜੀ ਡਿਟੇਲ ਦੇ ਵਿੱਚ ਅੱਜ ਬਹਿਸ ਹੋਈ। ਸੋ ਕੋਰਟ ਨੇ ਉਹ ਸਾਰੀਆਂ ਚੀਜ਼ਾਂ ਦਾ ਮੱਦੇਨਜ਼ਰ ਕਰਕੇ ਵਿਜੀਲੈਂਸ ਨੂੰ ਵੀ ਕੁਝ ਸਵਾਲ ਜਵਾਬੀ ਕੀਤੀ ਹੈ ਤੇ ਉਹ ਅਗਲੀ ਤਰੀਕ ਨੂੰ ਜੀ ਫਿਰ ਵਿਜੀਲੈਂਸ ਵੀ ਆਪਣੇ ਪੱਖ ਸਾਹਮਣੇ ਰੱਖੇਗੀ।
ਕਿੰਨੇ ਦਿਨ ਦਾ ਰਿਮਾਂਡ ਸਰ ਲਿਆ ਗਿਆ ਹੈ?
ਫॉर the time being ਛੇ ਦਿਨ ਦਾ ਲਿੱਤਾ ਹੈ ਜੀ ਉਹਨਾਂ ਨੇ।
ਤੇ ਅਗਲੀ ਖਬਰ ਬ੍ਰੇਕਿੰਗ ਨੰਬਰ ਤਿੰਨ, ਰੋਡਵੇਜ ਦੇ ਹੜਤਾਲੀ ਕਰਮਚਾਰੀਆਂ ਦੀ ਸਰਕਾਰ ਦੇ ਨਾਲ ਮੀਟਿੰਗ ਚੱਲ ਰਹੀ ਹੈ। ਇਸ ਵੇਲੇ ਵੀ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਉਹਨਾਂ ਦੀ ਰਿਹਾਇਸ਼ ਤੇ ਪੱਟੀ ਦੇ ਵਿੱਚ ਰੋਡਵੇਜ ਦੇ ਕਾਮਿਆਂ ਦੀ ਜਾਂ ਯੂਨੀਅਨਾਂ ਦੀ ਮੀਟਿੰਗ ਹੋ ਰਹੀ ਹੈ। ਯੂਨੀਅਨ ਦੇ ਨੁਮਾਇੰਦੇ ਮੀਟਿੰਗ ਦੇ ਵਿੱਚ ਸ਼ਾਮਿਲ ਨੇ। ਦਰਅਸਲ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ ਜਿਸ ਤੇ ਗੱਲਬਾਤ ਚੱਲ ਰਹੀ ਹੈ। ਕਿਲੋਮੀਟਰ ਸਕੀਮ ਦਾ ਮੁਲਾਜ਼ਮ ਵਿਰੋਧ ਕਰ ਰਹੇ ਨੇ। ਯੂਨੀਅਨ ਆਗੂਆਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ ਪਿਛਲੇ ਦਿਨੀ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਸੀ। ਲਗਾਤਾਰ ਤੀਜਾ ਦਿਨ ਹੈ ਜਦੋਂ ਰੋਡਵੇਜ਼ ਕਰਮਚਾਰੀ ਕੱਚੇ ਕਾਮੇ ਜਿਹੜੇ ਨੇ ਉਹ ਹੜਤਾਲ ਤੇ ਨੇ, ਜਿਸ ਕਰਕੇ ਪੀਆਰਟੀਸੀ ਤੇ ਪਨ ਪਨ ਬੱਸ ਜਿਹੜੀਆਂ ਹੈ ਇਸ ਦੀਆਂ ਬੱਸਾਂ ਬਹੁਤ ਘੱਟ ਚੱਲ ਰਹੀਆਂ। ਤੇ ਬ੍ਰੇਕਿੰਗ ਨੰਬਰ ਦੋ, ਦੂਜੀ ਵੱਡੀ ਖਬਰ, ਅਕਾਲੀ ਬੀਜੇਪੀ ਗੱਠਜੋੜ ਦੀਆਂ ਚਰਚਾਵਾਂ ਇੱਕ ਵਾਰੀ ਫਿਰ ਉੱਠੀਆਂ ਨੇ ਔਰ ਇਹ ਚਰਚਾ ਛੇੜ ਦਿੱਤੀ ਹੈ ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਦੇ ਇੱਕ ਬਿਆਨ ਨੇ। ਕੈਪਟਨ ਅਮਰਿੰਦਰ ਸਿੰਘ ਨੇ ਬਿਆਨ ਦਿੱਤਾ ਕਿ Punjab 'ਚ ਬੀਜੇਪੀ ਅਕਾਲੀ ਦਲ ਤੋਂ ਬਿਨਾਂ ਸੱਤਾ ਦੇ ਵਿੱਚ ਨਹੀਂ ਆ ਸਕਦੀ, ਜਿਸ ਤੋਂ ਬਾਅਦ ਇਸ ਤੇ ਚਰਚਾ ਵੱਡੇ ਪੱਧਰ ਤੇ ਹੋ ਗਈ ਔਰ ਇਸ ਦੇ ਵਿੱਚ ਸਭ ਤੋਂ ਮਹੱਤਵਪੂਰਨ ਹੈ Punjab ਬੀਜੇਪੀ ਦਾ ਬਿਆਨ। Punjab ਬੀਜੇਪੀ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਦੇ ਨਾਲ ਸਹਿਮਤ ਨਹੀਂ। Punjab ਬੀਜੇਪੀ ਦੇ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦੇ ਜਿਹੜੇ ਟਕਸਾਲੀ ਨੇ ਉਹ ਅਕਾਲੀ ਦਲ ਨਾਲ ਗੱਠਜੋੜ ਨਹੀਂ ਬਲਕਿ ਇਕੱਲੇ ਤੌਰ ਤੇ ਚੋਣਾਂ ਦੇ ਵਿੱਚ ਉਤਰਨਾ ਚਾਹੁੰਦੇ ਆ। ਧਾਲੀਵਾਲ ਨੇ ਕਿਹਾ ਕਿ ਬੀਜੇਪੀ ਦਾ ਹੀ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਨੇ ਜਿਹੜੇ ਬੀਜੇਪੀ ਦੇ ਵਰਕਰ ਨੇ, ਕਿਉਂਕਿ ਉਹਨਾਂ ਨੇ ਮਿਹਨਤ ਦੇ ਨਾਲ ਪਿੰਡ-ਪਿੰਡ ਜਾ ਕੇ ਆਪਣੇ ਕੈਡਰ ਨੂੰ ਵਧਾਇਆ ਤੇ ਹੁਣ ਪਿੱਛੇ ਮੁੜਨ ਦਾ ਸਵਾਲ ਨਹੀਂ, ਸਗੋਂ ਅੱਗੇ ਹੋ ਕੇ ਲੜਨ ਦਾ ਵੇਲਾ ਹੈ।
We were to fly.
ਅਸੀਂ ਐਮਐਲਏ ਔਰ ਪਾਰਲੀਮੈਂਟ ਇਕੱਲੇ ਲੜੇ ਆ। ਹੁਣ ਪਹਿਲੀ ਵਾਰੀ ਇਲੈਕਸ਼ਨ ਆਈ ਹੈ, ਅਕਾਲੀ ਦਲ ਤੋਂ ਅਸੀਂ ਅੱਡ ਹੋਏ ਆ, ਤਾਂ ਉਹਦੇ ਬਾਅਦ ਅਸੀਂ ਪਹਿਲੀ ਚੁਣਾਵ ਜਿਹੜੀ ਹੈ ਅਸੀਂ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਅਸੀਂ ਲੜ ਰਹੇ ਹਾਂ। ਇਸ ਕਰਕੇ ਜਿਹੜੇ ਇੱਥੇ ਮੁਕਤਸਰ ਜ਼ਿਲ੍ਹੇ ਦੇ ਪਚਾਨਵੇਂ ਵਿਧਾਨ ਸਭਾ, ਪਚਾਨਵੇਂ ਜਿਹੜੀ ਹੈ ਬਲਾਕ ਸਮਿਤੀ ਔਰ ਤੇਰਾਂ ਜ਼ਿਲ੍ਹਾ ਪ੍ਰੀਸ਼ਦ, ਅਸੀਂ ਅੱਜ ਪ੍ਰਤਿਆਸ਼ੀ ਆਪਦੇ ਖੜੇ ਕਰਕੇ ਔਰ ਤਕੜੇ ਹੋ ਕੇ ਆਪਣੀ ਪਾਲਿਸੀ ਦੱਸਦੇ ਹੋਏ ਇਲੈਕਸ਼ਨ ਲੜਾਂਗੇ ਔਰ ਅਸੀਂ ਉਮੀਦ ਹੈ ਕਿ ਲੋਕ ਸਾਡੇ ਨਾਲ ਚੱਲਣਗੇ, ਅਸੀਂ ਜਿੱਤਾਂਗੇ। ਤਾਂ ਹੁਣ ਅਸੀਂ ਐਮਐਲਏ ਬਾਈ ਤੇ ਲੜੇ ਹਾਂ, ਹੁਣ ਅਸੀਂ ਪਿੰਡਾਂ 'ਚ ਲੜਾਂਗੇ, ਕੈਡਰ ਸਾਡਾ ਬਣ ਜਾਣਾ। ਇਲੈਕਸ਼ਨ ਲੜੋਗੇ ਤਾਂ ਕੈਡਰ ਬਣੇਗਾ, ਜੇ ਤੁਸੀਂ ਇਲੈਕਸ਼ਨ ਲੜੋਗੇ ਨਹੀਂ ਤਾਂ ਕੈਡਰ ਕੀ ਬਣੇਗਾ?
ਭਾਜਪਾ ਜਿਹਦੇ ਨਾਲ ਮਰਜ਼ੀ ਗੱਠਜੋੜ ਕਰ, ਨਾ ਕਦੀ Punjab ਚ ਆਏਗੀ, ਨਾ ਪਹਿਲਾਂ ਕਦੀ ਆਈ, ਨਾ ਭਾਜਪਾ ਦਾ Punjab ਦੇ ਵਿੱਚ ਕੋਈ ਚੰਗਾ ਕੰਮ ਹੈ। ਹਰ ਕੰਮ ਦੇ ਉੱਤੇ ਭਾਜਪਾ ਨੇ Punjab ਦੇ ਵਿਰੁੱਧ ਕੰਮ ਕੀਤਾ। ਸਾਢੇ ਸੱਤ ਸੌ ਕਿਸਾਨ ਸ਼ਹੀਦ ਕੀਤਾ। ਅਕਾਲੀ ਕਿਹੜੇ ਅਕਾਲੀ ਦਲ ਨਾਲ ਗੱਠਜੋੜ ਕਰਨਾ ਜੀ? ਅਕਾਲੀਆਂ ਦੇ ਆਪਣੇ ਪੱਲੇ ਕੱਖ ਨਹੀਂ। ਅਕਾਲੀਆਂ ਦੇ ਤਿੰਨ ਆਈਆਂ ਸੀ ਹਲਕਾਂ, ਉਹਨਾਂ ਚੋਂ ਇੱਕ ਰਹਿ ਗਿਆ, ਦੋ ਭੱਜ ਗਏ, ਅਗਲੀ ਵਾਰ ਇਹ ਵੀ ਨਹੀਂ ਹੋਣਾ। ਇਹ ਕਰਕੇ ਕੈਪਟਨ ਐਵੇਂ ਸੁਪਨੇ ਲੈਂਦਾ ਬੁੱਢੇ ਆਦੇ, ਉਹਨਾਂ ਦਾ ਮਤਲਬ ਸਤਨਾਮ ਵਾਹਿਗੁਰੂ ਕਰਨਾ ਚਾਹੀਦਾ। ਇਹ ਉਮਰ ਦੇ ਬੰਦੇ ਨੂੰ ਪਾਠ ਪੂਜਾ ਕਰਨੀ ਚਾਹੀਦੀ। ਉਹਨੇ ਇਹ ਨਾ ਸੁਪਨੇ ਲੈ ਕੇ ਮੈਂ ਕਦੇ ਬੀਜੇਪੀ ਦਾ ਗੱਠਜੋੜ ਹੋ ਜੇ ਅਕਾਲੀ ਦਲ ਦਾ ਤੇ ਪਤਾ ਅਕਾਲੀ ਦਲ ਨਾ ਹੋ ਜੇ ਫੇਰ ਪਤਾ ਨਹੀਂ ਕੀ ਬਣੂਗਾ, ਕੁਛ ਨਹੀਂ ਹੋਣਾ।
ਤੇ ਬ੍ਰੇਕਿੰਗ ਨੰਬਰ ਇੱਕ, Punjab ਦੇ ਵਿੱਚ ਗੈਂਗਸਟਰਾਂ ਨੂੰ ਲੈ ਕੇ ਵਾਰ ਪਲਟਵਾਰ ਦਾ ਸਿਲਸਿਲਾ ਚੱਲ ਰਿਹਾ ਔਰ ਗੈਂਗਸਟਰਾਂ ਵਾਲੇ ਇਲਜ਼ਾਮਾਂ ਤੇ ਜ਼ਬਰਦਸਤ ਘਮਾਸਾਨ ਮਚਿਆ ਹੋਇਆ, ਕਿਉਂਕਿ ਮੁੱਖ ਮੰਤਰੀ ਮਾਨ ਨੇ ਸੁਖਜਿੰਦਰ ਰੰਧਾਵਾ ਨੂੰ ਘੇਰਿਆ ਤਾਂ ਸੁਖਜਿੰਦਰ ਰੰਧਾਵਾ ਵੀ ਜਵਾਬ ਦੇਣ ਦੇ ਲਈ ਅੱਗੇ ਆਏ, ਪ੍ਰੈਸ ਕਾਨਫਰੰਸ ਕੀਤੀ। ਸੁਖਜਿੰਦਰ ਰੰਧਾਵਾ ਨੇ ਮੁੱਖ ਮੰਤਰੀ ਦੀ ਗੱਲ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਗੈਂਗਸਟਰ ਅਸੀਂ ਨਹੀਂ, ਤੁਹਾਡੇ ਪਾਲੇ ਹੋਏ ਨੇ। ਮੁੱਖ ਮੰਤਰੀ ਨੇ ਕਿਹਾ ਸੀ ਕਿ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਸੁਖਜਿੰਦਰ ਰੰਧਾਵਾ ਜਾਂ ਉਹਨਾਂ ਦੀ ਪਾਰਟੀ ਕਰਦੀ ਰਹੀ ਹੈ, ਜਿਸ ਤੇ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਮੈਂ ਗੈਂਗਸਟਰਾਂ ਦੇ ਪਤੇ ਦੇ ਰਿਹਾ ਹਾਂ, ਤੁਸੀਂ ਕਾਰਵਾਈ ਕਰੋ। ਉਹਨਾਂ ਕਿਹਾ ਕਿ ਵੈਸੇ ਤਾਂ ਤੁਹਾਡੀ ਪੁਲਿਸ ਕੋਲੇ ਪਤੇ ਹੋਣੇ ਚਾਹੀਦੇ ਸੀ, ਚਾਰ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਗੈਂਗਸਟਰ ਹੈਪੀ ਪਸ਼ੀਆ ਤੇ ਜੀਵਨ ਫੌਜੀ ਰਹਿੰਦੇ ਨੇ। ਡੇਰਾ ਬਾਬਾ ਨਾਨਕ ਦੇ ਪਿੰਡ ਜੱਟਾ ਪਸ਼ੀਆ 'ਚ ਹੈਪੀ ਪਸ਼ੀਆ ਦਾ ਘਰ ਹੈ, ਉਦੋਂ ਚਾਰ ਕਿਲੋਮੀਟਰ ਦੂਰ ਪਿੰਡ ਸ਼ਹਿਜ਼ਾਦਾ 'ਚ ਜੀਵਨ ਫੌਜੀ ਹੈ, ਅੱਗੇ ਸੱਤ ਕਿਲੋਮੀਟਰ ਦੂਰ ਜੌੜੀਆਂ ਖੁਰਦ ਦੇ ਵਿੱਚ ਗੈਂਗਸਟਰ ਨਿਸ਼ਾਨ ਦਾ ਘਰ ਹੈ ਤੇ ਉਸ ਤੋਂ ਅੱਗੇ ਦੀ ਅੱਗੇ ਹੋਰ ਵੀ ਕਈ ਗੈਂਗਸਟਰਾਂ ਦਾ ਜ਼ਿਕਰ ਜਿਹੜਾ ਹੈ ਉਹ ਸੁਖਜਿੰਦਰ ਰੰਧਾਵਾ ਵੱਲੋਂ ਕੀਤਾ ਗਿਆ ਹੈ।
ਪਹਿਲੇ ਨੰਬਰ ਤੇ ਆਪਾਂ ਜੱਟਾ ਪਛੀਆ ਡੇਰਾ ਬਾਬਾ ਨਾਨਕ ਤੋਂ ਇੱਕ ਵਿੱਚੋਂ ਦੀ ਸੜਕ ਜਾਂਦੀ ਆ ਬਸ ਧਰਮਕੋਟ ਰੰਧਾਵੇ ਵਾਲੀ, ਲੈਫਟ ਹੈਂਡ ਤੇ ਜੱਟਾ ਪਛੀਆ ਪਿੰਡ ਆ, ਰਾਈਟ ਹੈਂਡ ਤੇ ਮੇਰਾ ਆਪਣਾ ਡੇਰਾ ਬਾਬਾ ਨਾਨਕ ਦਾ ਹਲਕਾ ਸਟਾਰਟ ਹੋ ਜਾਂਦਾ, ਉੱਥੇ ਹੈਪੀ ਪਛੀਆ। ਉਹਦੇ ਅਗਲੇ ਪਾਸੇ ਆ ਜਾਓ, ਆਪਣਾ ਸ਼ਹਿਜ਼ਾਦਾ ਪਿੰਡ ਆ, ਉੱਥੇ ਜੀਵਨ ਫੌਜੀ। ਪਛੀਏ ਦਾ ਔਰ ਸ਼ਹਿਜ਼ਾਦੇ ਦਾ ਸਿਰਫ ਚਾਰ ਕਿਲੋਮੀਟਰ ਦਾ ਫਰਕ ਆ। ਅਗਲੇ ਪਾਸੇ ਤੁਰ ਪਵੋ, ਉੱਥੇ ਪਹੁੰਚ ਜਾਓ ਆਪਣੇ ਜੌੜੀਆਂ ਖੁਰਦ, ਉੱਥੋਂ ਦਾ ਨਿਸ਼ਾਨ ਉਹ ਤੇ ਉੱਥੋਂ ਦਾ ਤੇ ਇੰਨਾ ਡਿਸਟੈਂਸ ਹੈ ਉਹਨਾਂ ਦਾ ਵਿੱਚੋਂ ਸੱਤ ਕਿਲੋਮੀਟਰ ਦਾ। ਮੁੱਖ ਮੰਤਰੀ ਸਾਹਿਬ ਨੋਟ ਕਰੀ ਜਾਓ ਨਕਸ਼ਾ। ਉਹਦੇ ਅੱਗੇ ਚੱਲ ਪਵੋ, ਜੌੜੀਆਂ ਖੁਰਦ ਤੋਂ ਚੱਲ ਪਵੋ, ਆ ਜਾਓ ਮਾਨ ਪਿੰਡ 'ਚ। ਮਾਨ ਪਿੰਡ ਦਾ ਤੇ ਜੌੜੀਆਂ ਖੁਰਦ ਦਾ ਸਿਰਫ ਤਿੰਨ ਕਿਲੋਮੀਟਰ ਦਾ ਫਰਕ ਆ। ਉੱਥੋਂ ਦਾ ਸ਼ੇਰਾ ਮਾਨ ਤੁਸੀਂ ਸੁਣਿਆ ਹੋਣਾ ਬੜਾ ਵੱਡਾ, ਜਿਹਨੇ ਹੁਣੇ ਹੀ ਡੇਰਾ ਬਾਬਾ ਨਾਨਕ 'ਚ ਇੱਕ ਰਵੀ ਮੁੰਡਾ ਜਿਹੜਾ ਉਹਨੂੰ ਮਰਵਾਇਆ। Punjab ਦੇ ਵਿੱਚ ਮੌਤਾਂ ਤੇ ਐਕਸਟੋਰਸ਼ਨ ਸ਼ਰੇਆਮ ਚੱਲਦੀਆਂ ਨੇ।
ਸੁਖਜਿੰਦਰ ਰੰਧਾਵਾ ਨੇ।